ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੌਤ ਬੰਦਨ ਇਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਗਲ ਦੁਆਰ ਕਉ ਛਾਡ ਕੈ, ਗਹਿਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਬਿਖਿਆ ਰੰਗ ਕੂੜਾ ਵੇਆ, ਦਿਸਨ ਸਭੇ ਛਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨਹਾਰ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਨ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, ਅੱਜ ਸੰਗਰਾਂਦ ਦਾ ਪਾਵਨ ਦਿਹਾੜਾ ਹੈ। ਧੰਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਾਉਣ ਮਹੀਨੇ ਦੁਆਰਾ ਸਾਨੂੰ ਕੀ ਉਪਦੇਸ਼ ਬਖਸ਼ਦੇ ਨੇ। ਸਤਿਗੁਰੂ ਕਹਿੰਦੇ, ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਸਿੱਧੇ ਜਿਹੇ ਅਰਥ ਕਰੀਏ ਕਿ ਸਾਉਣ ਦੇ ਦੁਆਰਾ ਸਤਿਗੁਰੂ ਜੀ ਜੀਵ ਰੂਪੀ ਇਸਤਰੀ ਨੂੰ ਉਪਦੇਸ਼ ਦਿੰਦੇ ਨੇ ਕਿ ਜਿਵੇਂ ਬਾਰਿਸ਼ ਪੈਂਦੀ ਹੈ ਤੇ ਬਨਸਪਤੀ ਹਰਿਆਵਲਤਾ ਸਹਿਤ ਹੋ ਜਾਂਦੀ ਹੈ, ਚਾਰੇ ਪਾਸੇ ਖਿੜਾਵਤ ਜਿਹੜੀ ਹੈ ਉਹ ਭਰਪੂਰ ਹੋ ਜਾਂਦੀ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਜਦੋਂ ਹਿਰਦੇ ਰੂਪੀ ਮਨ ਅੰਦਰ ਪਰਮੇਸ਼ਰ ਦੀ ਨਾਮ ਰੂਪੀਆਂ ਬੂੰਦਾਂ ਡਿੱਗਦੀਆਂ ਨੇ, ਤਨ, ਮਨ ਤੇ ਚਿੱਤ ਜਿਹੜਾ ਹਰਿਆਵਲਤਾ ਸਹਿਤ ਹੋ ਜਾਂਦਾ ਹੈ। ਸਤਿਗੁਰੂ ਜੀ ਉਸ ਬਾਬਤ ਸਾਨੂੰ ਉਪਦੇਸ਼ ਕਰਦੇ ਨੇ, ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਮਨ ਤੇ ਤਨ ਰਤਿਆ ਗਿਆ, ਪਰਮੇਸ਼ਰ ਦੇ ਨਾਮ ਦੇ ਵਿੱਚ ਤਦਾਕਾਰ ਹੋ ਜਾਂਦਾ, ਸੱਚੇ ਰੰਗ ਦੇ ਨਾਲ ਪ੍ਰੇਮ ਬਣ ਜਾਂਦਾ ਹੈ। ਇੱਕੋ ਨਾਮ ਆਧਾਰ, ਕੇਵਲ ਤੇ ਕੇਵਲ ਪਰਮੇਸ਼ਰ ਦੇ ਨਾਮ ਦਾ ਆਧਾਰ ਕੀ ਆਸਰਾ ਬਣਦਾ। ਜਿਹੜਾ ਵੀ ਪਰਮੇਸ਼ਰ ਦੀ ਕੀਰਤੀ ਕਰਦਾ, ਵਾਹਿਗੁਰੂ ਪਰਮੇਸ਼ਰ ਦੇ ਗੁਣਾਂ ਦਾ ਗਾਇਨ ਕਰਦਾ, ਉਹਦੇ ਲਈ ਕੇਵਲ ਤੇ ਕੇਵਲ ਪਰਮੇਸ਼ਰ ਦਾ ਨਾਮ ਹੀ ਆਸਰਾ ਹੈ। ਬਾਕੀ ਮਹਾਰਾਜ ਕਹਿੰਦੇ ਹੋਰ ਕੁਝ ਉਸ ਇਨਸਾਨ ਨੂੰ, ਮਨੁੱਖ ਨੂੰ ਲੋੜ ਨਹੀਂ ਹੁੰਦੀ ਹੈ, ਜ਼ਰੂਰਤ ਨਹੀਂ ਹੁੰਦੀ, ਭਾਵ ਕਿਤੇ ਹੋਰ ਨਹੀਂ ਜਾਂਦਾ, ਕੇਵਲ ਤੇ ਕੇਵਲ ਇੱਕ ਵਾਹਿਗੁਰੂ ਦੀ ਆਰਾਧਨਾ ਕਰਦਾ। ਬਿਖਿਆ ਰੰਗ ਕੂੜਾ ਵੇਆ।
ਵਿਖਿਆ ਦਾ ਅਰਥ ਹੈ ਮਾਇਆ। ਮਾਇਆ ਕਹਿੰਦੇ ਨੇ ਜਿਹੜਾ ਪਰਮੇਸ਼ਰ ਦੀ ਕੀਰਤੀ ਕਰਦਾ ਨਾ, ਵਾਹਿਗੁਰੂ ਦੇ ਗੁਣਾਂ ਦਾ ਗਾਇਨ ਕਰਨ ਵਾਲੇ ਨੂੰ ਇਹ ਵਿਖਿਆ ਮਾਇਆ ਦਾ ਰੰਗ ਹੈ ਜਿਹੜਾ ਕੂੜਾਵਿਆ ਜਾਪਦਾ, ਭਾਵ ਕੂੜਾ ਲੱਗਦਾ ਉਹਨੂੰ। ਦੁਨੀਆ ਦੇ ਵਿੱਚ ਜਿੰਨਾ ਵੀ ਪਸਾਰਾ ਵਾਪਰਿਆ, ਜਿਵੇਂ ਮਹਾਰਾਜ ਕਹਿੰਦੇ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਨਹਾਰ, ਕੂੜ ਸੋਇਨਾ ਕੂੜ ਰੂਪਾ ਕੂੜ ਪੈਨਨਹਾਰ, ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ, ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ, ਕੂੜ ਕੂੜੈ ਨੇਹੁ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ। ਇਸ ਵਾਸਤੇ ਮਹਾਰਾਜ ਕਹਿੰਦੇ ਸਾਰਾ ਸੰਸਾਰ ਹੀ ਝੂਠ ਹੈ। ਦੂਸਰੇ ਪਾਸੇ ਮਹਾਰਾਜ ਕਹਿੰਦੇ ਇਹੋ ਵਿਸ ਸੰਸਾਰ ਤੁਮ ਦੇਖਦੇ ਇਹੋ ਹਰ ਕਾ ਰੂਪ ਹੈ। ਭਾਵ ਖੰਡਲ ਮੰਡਲ ਮਹਾਰਾਜ ਨੇ ਕੀਤਾ। ਮਹਾਰਾਜ ਨੇ ਕਹਿੰਦੇ ਪਰਮੇਸ਼ਰ ਨੇ ਇਹ ਦੁਨੀਆ ਵਿੱਚ ਤੁਹਾਨੂੰ ਬਣਾਇਆ ਤੇ ਪਰਮੇਸ਼ਰ ਨੇ ਹੀ ਤੁਹਾਡੀ ਖੇਡ ਬਣਾਈ ਹੈ। ਜਿੰਨੇ ਸੰਬੰਧ ਬਣਾਉਂਦਾ ਵਾਹਿਗੁਰੂ ਬਣਾਉਂਦਾ। ਛੋਟੀ ਜਿਹੀ ਉਦਾਹਰਨ ਮਹਾਰਾਜ ਸਮਝਾਉਂਦੇ ਨੇ ਵੀ ਪਰਮੇਸ਼ਰ ਦੀ ਕੀਰਤੀ ਸੰਸਾਰ ਵਿੱਚ ਰਹਿ ਕੇ ਕਰ ਸਕਦੇ ਹਾਂ। ਗ੍ਰਸਤ ਜੀਵਨ ਧਾਰ ਕਰਕੇ ਵੀ ਵਾਹਿਗੁਰੂ ਦੀ ਉਸਤਤੀ ਹੋ ਸਕਦੀ ਹੈ, ਪੜ੍ਹਾਈਆਂ ਕਰਦੇ ਹੋਏ ਵੀ ਵਾਹਿਗੁਰੂ ਨੂੰ ਚੇਤੇ ਕੀਤੇ ਜਾ ਸਕਦਾ ਹੈ। ਬੜੇ ਸਾਧਨ ਬੜੇ ਤਰੀਕੇ ਨੇ। ਇਸ ਲਈ ਮਹਾਰਾਜ ਕਹਿੰਦੇ ਜਿਹੜਾ ਪਰਮੇਸ਼ਰ ਦੀ ਬਾਣੀ ਪੜ੍ਹਦਾ ਵਿਖਿਆ ਰੰਗ ਕੂੜਾਵਿਆ, ਇਹ ਮਾਇਆ ਦਾ ਰੰਗ ਕੂੜਾ ਹੈ। ਦਿਸਣ ਸਭੇ ਛਾਰ, ਸਾਰਾ ਕੁਝ ਛਾਰ ਦਾ ਅਰਥ ਹੁੰਦਾ ਸੁਆਹ। ਉਹਨੂੰ ਸਾਰਾ ਸੰਸਾਰ ਸਾਰਾ ਕੁਝ ਹੀ ਖਾਕ ਵਾਂਗਰ ਲੱਗਦਾ, ਭਾਵ ਉਹਨੂੰ ਕੁਝ ਵੀ ਸੱਚ ਨਹੀਂ ਲੱਗਦਾ, ਸਾਰਾ ਕੁਝ ਝੂਠ ਜਾਪਦਾ ਹੈ। ਜਿਵੇਂ ਮਹਾਰਾਜ ਕਹਿੰਦੇ ਰੈਣ ਵਿਹਾਈ, ਜਿਵੇਂ ਰਾਤ ਬਤੀਤ ਹੋ ਗਈ, ਸੁਪਨਾ ਆਇਆ, ਸੁਪਨੇ ਵਿੱਚ ਸਾਰਾ ਕੁਝ ਕਰਦਾ ਹੈ, ਰੰਗਾਂ ਨੂੰ ਮਾਣਦਾ ਹੈ, ਬੈਠਾ ਬੈਠਾ ਬੰਦਾ ਕਿਤੇ ਤੇ ਕਿਤੇ ਚਲਾ ਜਾਂਦਾ ਹੈ, ਪਰ ਉਹ ਜਦੋਂ ਜਾਗ ਆਉਂਦੀ ਫਿਰ ਪਤਾ ਚੇਤੇ ਲੱਗਦਾ ਵੀ ਮੈਂ ਤਾਂ ਕਿਤੇ ਗਿਆ ਨਹੀਂ ਸੀ। ਇਸੇ ਤਰ੍ਹਾਂ ਹੀ ਜਿੰਨਾ ਚਿਰ ਸੰਸਾਰ ਵਿੱਚ ਬੰਦਾ ਵਿਚਰਦਾ, ਜਾਗਣਾ ਦੋ ਪ੍ਰਕਾਰ ਦਾ ਹੁੰਦਾ ਹੈ ਜੀ। ਇੱਕ ਸੁਰਤੀ ਕਰਕੇ ਜਾਗਣਾ, ਇੱਕ ਜਦੋਂ ਆਪਾਂ ਸੌਂ ਕੇ ਉੱਠਦੇ ਹਾਂ ਇਹਨੂੰ ਜਾਗਣਾ ਕਹਿੰਦੇ ਆ। ਇਹ ਆਮ ਜਾਗਣਾ ਹੈ। ਜਦੋਂ ਸੁਰਤੀ ਕਰਕੇ ਕੋਈ ਜਾਗਦਾ ਹੈ ਫਿਰ ਉਹਨੂੰ ਸਾਰਾ ਕੁਝ ਹੀ ਮਹਾਰਾਜ ਕਹਿੰਦੇ ਝੂਠ ਲੱਗਦਾ ਹੈ। ਦਿਸਣ ਸਭੇ ਛਾਰ, ਸਾਰਾ ਕੁਝ ਮਹਾਰਾਜ ਕਹਿੰਦੇ ਸਵਾਹ ਦੇ ਵਾਂਗਰ ਲੱਗਦਾ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਮਹਾਰਾਜ ਕਹਿੰਦੇ ਜਿਹੜਾ ਪਰਮੇਸ਼ਰ ਦਾ ਨਾਮ ਹੈ ਨਾ, ਹਰ ਅਕਾਲ ਪੁਰਖ ਵਾਹਿਗੁਰੂ ਹਰੀ, ਜਿਹੜਾ ਭਾਈ ਨਾਸ ਤੋਂ ਰਹਿਤ ਹੈ, ਜਿਹੜਾ ਚਤੁਰਥਾ ਦਾ ਮਾਲਕ ਹੈ, ਜਿਹੜਾ ਤ੍ਰੈ ਕਾਲ ਆਬਾਦ ਹੈ, ਕਦੇ ਨਾਸ ਨਹੀਂ ਹੋਣ ਵਾਲਾ, ਜਿਹੜਾ ਅਸਤਰਜ ਵਾਹਿਗੁਰੂ ਹੈ, ਜਿਹੜਾ ਅਮਿਤੋਜ ਪਾਵਰ ਦਾ ਮਾਲਕ ਹੈ। ਅੰਮ੍ਰਿਤ, ਅੰਮ੍ਰਿਤ ਸ਼ਬਦ ਹੈ ਜਿਹੜਾ ਵਾਹਿਗੁਰੂ ਦਾ ਨਾਮ ਹੈ ਨਾ ਭਾਈ, ਮੌਤ ਤੋਂ ਰਹਿਤ ਕਰਨ ਵਾਲਾ ਹੈ। ਅ ਨੂੰ ਅ ਸੰਧੀ ਛੇਦ, ਮ੍ਰਿਤ ਦਾ ਨਾਮ ਹੈ ਮੌਤ, ਅੰਮ੍ਰਿਤ ਜਿਹੜਾ ਮੌਤ ਤੋਂ ਰਹਿਤ ਕਰਨ ਵਾਲਾ ਹੈ। ਉਹ ਪਰਮੇਸ਼ਰ ਦਾ ਜਿਹੜਾ ਨਾਮ ਹੈ ਨਾ, ਉਹ ਅੰਮ੍ਰਿਤ ਰੂਪ ਹੈ। ਤੇ ਜਿਹੜਾ ਅੰਮ੍ਰਿਤ ਰੂਪ ਬੂੰਦਾਂ ਨੂੰ ਪੀ ਲੈਂਦਾ, ਭਾਵ ਛਕਦਾ ਹੈ, ਸੁਹਾਵਣੀ ਦਾ ਅਰਥ ਹੈ ਉਹਦਾ ਜੀਵਨ ਬੜਾ ਸੋਭਨੀਕ ਹੋ ਜਾਂਦਾ। ਜਿਵੇਂ ਵਰਖਾ ਪੈਂਦੀ ਹੈ ਸਾਰੀ ਬਨਸਪਤੀ ਸੁਹਾਵਣੀ ਲੱਗਦੀ ਹੈ, ਇਸੇ ਤਰ੍ਹਾਂ ਜਦੋਂ ਪਰਮੇਸ਼ਰ ਦੀ ਨਾਮ ਰੂਪੀਆਂ ਬੂੰਦਾਂ ਪੈਂਦੀਆਂ ਨੇ, ਗੁਰੂ ਕਾ ਸਿੱਖ ਛਕਦਾ ਹੈ ਜਾਂ ਉਸ ਨੂੰ ਛਕਣ ਦਾ ਯਤਨ ਕਰਦਾ, ਤੇ ਮਹਾਰਾਜ ਕਹਿੰਦੇ ਫਿਰ ਗੁਰੂ ਸਾਹਿਬ ਦੀ ਕਿਰਪਾ ਵਰਤਦੀ ਹੈ, ਫਿਰ ਗੁਰੂ ਦੀ ਰਹਿਮਤ ਵਾਪਰਦੀ ਹੈ। ਜਿਵੇਂ ਮਹਾਰਾਜ ਕਹਿੰਦੇ ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਮੇਘੈ ਨੋ ਫੁਰਮਾਨ ਹੋਵਾ, ਵਰਸਹੁ ਕਿਰਪਾ ਧਾਰ। ਇਹ ਅਕਾਲ ਪੁਰਖ ਵਾਹਿਗੁਰੂ ਜਿਵੇਂ ਵਿਦਵਾਨ ਕਹਿੰਦੇ ਨੇ, ਸਵਾਂਤੀ ਬੂੰਦ ਬਬੀਹਾ ਲੱਭਦਾ ਹੈ। ਸਵਾਂਤੀ ਬੂੰਦ ਜੇ ਮਨੁੱਖ ਤੇ ਪੈ ਜਾਵੇ, ਮਨੁੱਖ ਦੀ ਬੁੱਧੀ ਉਜਲ ਹੋ ਜਾਂਦੀ ਹੈ। ਸਵਾਂਤੀ ਬੂੰਦ ਜੇ ਗਧੇ ਤੇ ਪੈ ਜੇ, ਉਹ ਹਲਕ ਜਾਂਦਾ ਹੈ। ਸਵਾਂਤੀ ਬੂੰਦ ਸਿੱਪੀ ਵਿੱਚ ਪੈ ਜੇ, ਮੋਤੀ ਬਣ ਜਾਂਦੀ ਹੈ। ਸਵਾਂਤੀ ਬੂੰਦ ਸੱਪ ਤੇ ਪੈ ਜੇ, ਸੱਪ ਦੀ ਜ਼ਹਿਰ ਵੱਧ ਜਾਂਦੀ ਹੈ। ਇਸੇ ਤਰ੍ਹਾਂ ਕਈਆਂ ਬੰਦਿਆਂ ਨੂੰ ਜਿਹੜਾ ਪਰਮੇਸ਼ਰ ਦਾ ਨਾਮ ਹੈ, ਜ਼ਹਿਰਵਾ ਵੀ ਕਰ ਜਾਂਦਾ। ਗੁਣ ਬਹੁਤ ਹੁੰਦਾ ਹੈ, ਪਰ ਅਹੰਕਾਰ ਤੇ ਆਕੜ ਇੰਨੀ ਕੁ ਹੁੰਦੀ ਹੈ ਬਈ ਬੰਦੇ ਦਾ ਸਤਿਕਾਰ ਨਹੀਂ ਕਰਦੇ, ਗੁਰੂ ਸਾਹਿਬ ਦਾ ਅਦਬ ਨਹੀਂ ਕਰਦੇ। ਜਿਨ ਪੈ ਅਦਬ ਨਹੀਂ ਬਾਣੀ ਧਾਰਾ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਗੁਰੂ ਪਰਮੇਸ਼ਰ ਦਾ ਇਹ ਬਾਣੀ ਦਾ ਅਦਬ ਨਹੀਂ ਜਿਨ੍ਹਾਂ ਨੇ ਸਿੱਖਿਆ, ਉਹਨਾਂ ਨੂੰ ਮਹਾਰਾਜ ਕਹਿੰਦੇ ਜੀਵਨ ਵਿੱਚ ਕੁਝ ਪ੍ਰਾਪਤ ਨਹੀਂ ਹੁੰਦਾ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਵਾਹਿਗੁਰੂ ਦਾ ਨਾਮ ਜਿਹੜਾ ਅੰਮ੍ਰਿਤ ਹੈ, ਉਹਦੀਆਂ ਜਿਹੜੀਆਂ ਨਾਮ ਰੂਪੀ ਬੂੰਦਾਂ ਨੇ, ਉਹਦੇ ਨਾਲ ਜੀਵਨ ਸੋਹਣਾ ਬਣਦਾ ਹੈ। ਮਿਲ ਸਾਧੂ ਪੀਵਨ ਹਾਰ, ਸਾਧੂ ਜਨਾਂ ਨੂੰ ਮਿਲ ਕਰਕੇ ਮਹਾਰਾਜ ਕਹਿੰਦੇ ਨਾਮ ਰੂਪੀ ਅੰਮ੍ਰਿਤ ਪੀ। ਸਾਧੂ ਕੌਣ ਹੈ? ਜਿਨ੍ਹਾਂ ਨੇ ਭਾਈ ਮਨ ਨੂੰ ਕਾਬੂ ਕਰ ਲਿਆ, ਜਿਨ੍ਹਾਂ ਨੇ ਸਾਧਨਾ ਕਰਕੇ ਮਨ ਤੇ ਕੰਟਰੋਲ ਕਰ ਲਿਆ, ਇੰਦਰੀਆਂ ਤੇ ਜਿਨ੍ਹਾਂ ਨੇ ਕਾਬੂ ਕਰ ਲਿਆ, ਉਹ ਸਾਧੂ ਹੈ। ਭੇਖ ਦਾ ਨਾਮ ਕਦੇ ਸਾਧੂ ਨਹੀਂ ਹੁੰਦਾ ਜੀ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਵਣ ਨਾਮ ਹੈ ਜੰਗਲ ਦਾ, ਤ੍ਰਿਣ ਨਾਮ ਹੈ ਘਾਹ ਦਾ। ਮਹਾਰਾਜ ਕਹਿੰਦੇ ਜਿਹੜਾ ਵਾਹਿਗੁਰੂ ਜੰਗਲ ਰੂਪ ਹੋ ਕਰਕੇ ਘਾਹ ਦੇ ਅੰਦਰ, ਭਾਵ ਛੋਟੇ ਤੋਂ ਛੋਟੇ ਤਿਣਕੇ ਦੇ ਵਿੱਚ ਵੀ ਵਾਹਿਗੁਰੂ ਦੀ ਜੋਤੀ ਪਲਕ ਰਹੀ ਹੈ। ਜੱਤਰ ਤੱਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਤੈ ਚਾਨਣ ਸਭ ਮਹਿ ਚਾਨਣ ਹੋਏ। ਇਹ ਅਕਾਲ ਪੁਰਖ ਵਾਹਿਗੁਰੂ ਪ੍ਰਭ ਸੰਗ ਮੌਲਿਆ, ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹਰ ਥਾਂ ਤੇ ਰਮਿਆ ਹੋਇਆ ਹੈ, ਸਮਰੱਥ ਹੈ, ਪਰਿਪੂਰਨ ਅਕਾਲ ਪੁਰਖ ਵਾਹਿਗੁਰੂ ਹੈ, ਉਹਦਾ ਕੋਈ ਪਾਰਾਵਾਰ, ਕੋਈ ਹੱਦ, ਕੋਈ ਬੰਨਾ ਨਹੀਂ ਹੈ। ਇਸ ਲਈ ਮਹਾਰਾਜ ਕਹਿੰਦੇ ਵਾਹਿਗੁਰੂ ਦੀ ਕੀਰਤੀ ਕਰ। ਹਰ ਮਿਲਣੈ ਨੋ ਮਲ ਲੋਚਦਾ, ਕਰਮ ਮਿਲਾਵਨ ਹਾਰ। ਮਹਾਰਾਜ ਕਹਿੰਦੇ ਜਿਹੜਾ ਵਾਹਿਗੁਰੂ ਦਾ ਨਾਮ ਹੈ ਨਾ, ਜਿਹਦਾ ਮਨ ਵਾਹਿਗੁਰੂ ਨੂੰ ਮਿਲਣ ਵਾਸਤੇ ਲੋਚਦਾ, ਭਾਵ ਇੱਛਾ ਰੱਖਦਾ ਹੈ, ਤੇ ਗੁਰੂ ਕਿਰਪਾ ਕਰਦਾ, ਕਰਮਾਂ ਦੁਆਰਾ ਗੁਰੂ ਕੇ ਸਿੱਖ ਨੂੰ ਵਾਹਿਗੁਰੂ ਮਿਲਾ ਦਿੰਦਾ। ਕਰਮ ਜਿਹੜੇ ਭਾਈ ਕਦੇ ਮਰਦੇ ਨਹੀਂ ਹਨ। ਕਰਮ ਸਾਡੇ ਜਨਮ ਤੋਂ ਪਹਿਲਾਂ ਨਹੀਂ ਮਰੇ, ਜਿਹੜੇ ਕਰਮ ਹੁਣ ਭੋਗਾਂਗੇ ਇਹ ਵੀ ਕਰਮ ਸਾਡੇ ਮਰਦੇ ਨਹੀਂ ਹਨ। ਕਰਮਾਂ ਦੁਆਰਾ ਹੀ ਆਪਾਂ ਗੁਰੂ ਸਾਹਿਬ ਦੀ ਹਜ਼ੂਰੀ ਚ ਆਉਂਦੇ ਹਾਂ। ਹਾਂ, ਜਿਹਦੇ ਕਰਮ ਭਾਈ ਬੜੇ ਮਾੜੇ ਨੇ, ਜਿਹੜਾ ਆਪਣੇ ਆਪ ਨੂੰ ਬਹੁਤ ਨੀਚ ਸਮਝਦਾ ਹੈ, ਤੇ ਮਹਾਰਾਜ ਕਹਿੰਦੇ ਨੀਚ ਬਣ ਕੇ ਹੀ ਗੁਰੂ ਕੋਲ ਆਵੀਦਾ, ਨੀਚ ਨਿਮਾਣਾ ਹੋ ਕੇ ਗੁਰੂ ਕੋਲ ਆਈਦਾ। ਹਮੇਸ਼ਾ ਹੀ ਨਿਮਾਣ ਦੇ ਵਿੱਚ, ਨਿਮਰਤਾ ਵਿੱਚ ਗੁਰੂ ਕੋਲੇ ਆ ਕੇ ਕਹੀਦਾ, ਹਮ ਨੀਚ, ਇਹ ਅਕਾਲ ਪੁਰਖ ਵਾਹਿਗੁਰੂ ਅਸੀਂ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ।
ਇਹ ਗੱਲ ਮਹਾਰਾਜ ਨੂੰ ਕਹਿ ਕਰਕੇ ਗੁਰੂ ਸਾਹਿਬ ਨੂੰ ਕਹਿਣਾ, ਮਹਾਰਾਜ ਸਾਡੇ ਕਰਮ ਨਹੀਂ ਹੈ ਤੁਹਾਨੂੰ ਮਿਲਣ ਦੇ, ਪਰ ਤੁਸੀਂ ਕਰਮ ਬਦਲ ਸਕਦੇ ਹੋ, ਤੁਹਾਡੇ ਵਿੱਚ ਪਾਵਰ ਹੈ, ਤੁਸੀਂ ਸੁਪਰੀਮ ਪਾਵਰ ਦੇ ਮਾਲਕ ਹੋ। ਹਰ ਇੱਕ ਮਨੁੱਖ ਦੇ ਵਾਹਿਗੁਰੂ ਕਰਮ ਬਦਲ ਸਕਦੇ ਹੈ। ਇਸ ਲਈ ਮਹਾਰਾਜ ਕਹਿੰਦੇ ਵਾਹਿਗੁਰੂ ਕਰਮ ਬਦਲਣ ਯੋਗ ਹੈ। ਜਿਵੇਂ ਮਾਤਾ ਸੁਲੱਖਣੀ ਦੇ ਵਾਹਿਗੁਰੂ ਨੇ ਕਰਮ ਬਦਲ ਦਿੱਤੇ ਕਿ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਇਸ ਤਰ੍ਹਾਂ ਮਹਾਰਾਜ ਕਹਿੰਦੇ ਕਰਮ ਗੁਰੂ ਬਦਲ ਸਕਦਾ ਹੈ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਮਹਾਰਾਜ ਕਹਿੰਦੇ ਜਿਨ੍ਹਾਂ ਸਖੀਆਂ ਨੇ, ਜਗਿਆਸੀ ਰੂਪ ਸਖੀਆਂ ਨੇ ਪ੍ਰਭੂ ਵਾਹਿਗੁਰੂ ਦੀ ਪ੍ਰਾਪਤੀ ਕਰ ਲਈ, ਹਉ ਤਿਨ ਕੈ ਸਦ ਬਲਿਹਾਰ। ਮਹਾਰਾਜ ਕਹਿੰਦੇ ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਬਲਿਹਾਰ ਦੇ ਅੱਖਰੀ ਅਰਥ ਬਣਦੇ ਨੇ ਜਿਹੜਾ ਆਪਣਾ ਬਲ ਹਾਰ ਕੇ ਗੁਰੂ ਕੋਲ ਆ ਜਾਵੇ, ਆਪਣੀ ਤਾਕਤ, ਆਪਣੀ ਸਮਰੱਥਾ, ਆਪਣੀ ਧਨ ਦੌਲਤ, ਆਪਣਾ ਅਹੁਦਾ ਗੁਰੂ ਕੋਲੇ ਛੱਡ ਕੇ ਆਵੇ ਤੇ ਗੁਰੂ ਕੋਲੇ ਆ ਕੇ ਕਵੇ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮਹਾਰਾਜ ਕਹਿੰਦੇ ਗੱਲ ਬਣਦੀ ਹੈ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਗੁਰੂ ਨਾਨਕ ਨਾਮੇ ਮੋਹਰ ਲਾ ਕੇ ਸਤਿਗੁਰੂ ਸਾਹਿਬ ਕਮਾਲ, ਸਤਿਗੁਰੂ ਦੀਨ ਦੁਨੀਆ ਦੇ ਰਹਿਬਰ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਨਾਨਕ ਹਰ ਜੀ ਮਇਆ ਕਰ, ਮਇਆ ਦਾ ਅਰਥ ਹੁੰਦਾ ਦਇਆ ਕਰ। ਇਹ ਅਕਾਲ ਪੁਰਖ ਵਾਹਿਗੁਰੂ ਸਾਡੇ ਤੇ ਦਇਆ ਕਰੋ। ਕੀ ਦਇਆ ਕਰਨੀ ਹੈ? ਕੋਈ ਧਨ ਦੌਲਤ ਨਹੀਂ ਮੰਗਿਆ, ਕੋਈ ਧੀ ਪੁੱਤਰ ਨਹੀਂ ਮੰਗੇ, ਕੋਈ ਦੁਨੀਆ ਦੇ ਪਦਾਰਥ ਨਹੀਂ ਮਹਾਰਾਜ ਤੋਂ ਮੰਗੇ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਮਝਾਉਂਦੇ ਨੇ, ਨਾਨਕ ਹਰ ਜੀ ਮਇਆ ਕਰ, ਸਾਡੇ ਤੇ ਦਇਆ ਕਰੋ। ਕਾਹਦੀ ਦਇਆ ਕਰਨੀ ਹੈ? ਮਹਾਰਾਜ ਕਹਿੰਦੇ ਸ਼ਬਦ ਸਵਾਰਨ ਹਾਰ, ਸ਼ਬਦ ਦੁਆਰਾ ਸਾਡਾ ਤਨ ਤੇ ਮਨ ਸਵਾਰ ਦਿਓ। ਛੋਟੀ ਜਿਹੀ ਇਹ ਮੰਗ, ਛੋਟੀ ਜਿਹੀ ਮਹਾਰਾਜ ਨੇ ਬੇਨਤੀ ਕੀਤੀ ਕਿ ਅਕਾਲ ਪੁਰਖ ਵਾਹਿਗੁਰੂ ਤੁਹਾਡੇ ਤੋਂ ਬਿਨਾਂ ਸਾਡਾ ਮਨ ਸਵਰ ਨਹੀਂ ਸਕਦਾ ਹੈ, ਸ਼ਬਦ ਤੋਂ ਹੀ ਮਨ ਸਵਰੇਗਾ। ਤੁਸੀਂ ਕਿਸੇ ਨੂੰ ਕਹੋ, ਅਗਲਾ ਕਹਿੰਦਾ ਜੀ ਅੰਮ੍ਰਿਤ ਛਕਣ ਦੀ ਲੋੜ ਨਹੀਂ, ਸਾਡਾ ਮਨ ਸਾਫ਼ ਹੁੰਦਾ ਹੈ। ਆਹ ਗੁਰੂ ਸਾਹਿਬ ਜੀ ਸਵਾਲ ਕਰਦੇ ਨੇ ਵੀ ਸ਼ਬਦ ਦੁਆਰਾ ਹੀ ਮਨ ਸਾਫ਼ ਹੋਏਗਾ, ਜੇ ਸ਼ਬਦ ਨਹੀਂ ਪੜ੍ਹਾਂਗੇ ਕਿਸੇ ਦਾ ਮਨ ਸਾਫ਼ ਕਦੇ ਨਹੀਂ ਹੁੰਦਾ। ਅਖੀਰਲੀ ਪੰਕਤੀ ਵਿੱਚ ਮਹਾਰਾਜ ਕਹਿੰਦੇ ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਉਣ ਦਾ ਮਹੀਨਾ ਉਹਨਾਂ ਲਈ ਸੋਭਲੀਕ ਹੈ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਹਾਰ ਦੀ ਨਿਆਈਂ ਹਿਰਦੇ ਵਿੱਚ ਪਰੋ ਲਿਆ ਹੈ। ਇਸ ਲਈ ਸਤਿਗੁਰੂ ਜੀ ਸਾਉਣ ਦੇ ਮਹੀਨੇ ਸਾਨੂੰ ਸਮਝਾਉਂਦੇ ਨੇ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ। ਤੁੱਛ ਬੁੱਧੀ ਹੈ। ਆਪ ਸਰਬੱਤ ਸੰਗਤਾਂ ਸਾਹਿਬ ਸ੍ਰੀ ਗੁਰੂ ਅਕਾਲ ਪੁਰਖ ਵਾਹਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬਖਸ਼ਿੰਦ ਹਨ, ਬਖਸ਼ ਲੈਣਾ ਜੀ, ਭੁੱਲ ਚੁੱਕ ਦੀ ਖਿਮਾ। ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।